ਤਾਂ ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਆ ਮੇਰਾ ਭਰਾ, ਠੀਕ ਠਾਕ ਹੋ? ਉਹ ਹਾਂਜੀ ਵੀ ਦਰਸ਼ਕ ਵੀਰੋ, ਕਰੋ ਚੈੱਕ ਮੇਰਾ ਭਰਾ ਆਪਣੇ ਅੱਜ ਵਾਲੇ ਟੌਪ ਅਸਤਰਾਂ ਦੀ ਕੁਆਲਿਟੀ। ਤੁਹਾਨੂੰ ਪਤਾ ਹੀ ਆ ਜੀ ਕਿ ਤੁਹਾਡੇ ਅੱਗੇ ਮੇਰਾ ਭਰਾ ਚੀਜ਼ ਉਹ ਪੇਸ਼ ਕਰੀ ਦੀ ਜਿਹਨੂੰ ਕਹਿੰਦੇ ਨਾ ਟੌਪ ਕੁਆਲਿਟੀ। ਆ ਚੈੱਕ ਕਰੋ ਮੇਰਾ ਭਰਾ ਆਪਣੀ ਮਾਦੀ ਦਾ ਕੱਦ ਕਾਠ ਤੇ ਆ ਬਾਈ ਜੀ ਆਪਣਾ ਵੱਡਾ ਕਬੂਤਰ। ਪੈਰਾਂ ਦੀ ਕੁਆਲਿਟੀ ਚੈੱਕ ਕਰੋ ਸੱਜਣੋ, ਜਮਾ ਸੁਰਖ ਜਾਮਣੀ ਪੈਰ, ਪੈਰਾਂ ਦੀਆਂ ਨੌਂਦਰਾਂ ਦੇਖੋ ਜੀ ਕਿੱਡੀਆਂ ਕਿੱਡੀਆਂ ਵੱਡੀਆਂ ਕਬੂਤਰ ਦੀਆਂ, ਠੀਕ ਆ। ਬਾਕੀ ਇਸ ਕਬੂਤਰ ਵਿੱਚ ਕੀ ਕੁਆਲਿਟੀ ਆ, ਕੀ ਗੱਲਬਾਤ ਆ, ਉਹ ਤੁਹਾਨੂੰ ਮੈਂ ਪੂਰੀ ਵਿਖਾਉਣਾ। ਤੁਸੀਂ ਵੀਡੀਓ ਵਿੱਚ ਮੇਰਾ ਭਰਾ ਲਾਸਟ ਤਾਈਂ ਬਣੇ ਰਹੋ ਤੇ ਮੇਰਾ ਭਰਾ ਕਮੈਂਟ ਕਰਕੇ ਤੁਸੀਂ ਸਾਰੇ ਮੇਰੇ ਵੀਰਾਂ ਨੇ ਜ਼ਰੂਰ ਦੱਸਣਾ ਕਿ ਕਿੱਦਾਂ ਦਾ ਲੱਗਾ ਤੁਹਾਨੂੰ ਅੱਜ ਵਾਲਾ ਆਪਣਾ ਸੱਜਣੋ ਇਹ ਟੌਪ ਜੋੜਾ ਚਿੱਟੀਆਂ ਦੀ ਕਬੂਤਰੀ ਨਾਲ ਬਾਈ ਜੀ ਆਪਣਾ ਖੱਟੀਆਂ ਦਾ ਕਬੂਤਰ, ਠੀਕ ਹੈ। ਚੈੱਕ ਕਰੋ ਜੋੜੇ ਨੂੰ ਵੀਰੇ, ਐਡਾ ਟੌਪ ਜੋੜਾ, ਮਾਦੀ ਦੇ ਪੈਰ ਦੇ ਵਿੱਚ ਪੱਕੀ ਰਿੰਗ ਲੱਗੀ ਹੋਈ, ਜੋੜੇ ਨੂੰ ਵੇਖ ਕੇ ਸੱਜਣੋ ਭੁੱਖ ਹੀ ਲੱਥਦੀ ਆ। ਆਪਣੇ ਬਹੁਤ ਭਰਾਵਾਂ ਦੀ ਮੇਰਾ ਵੀਰ ਡਿਮਾਂਡ ਸੀਗੀ, ਠੀਕ ਹੈ ਜੀ, ਬਾਬੇ ਧੰਨੇ ਵਾਲੇ ਕਬੂਤਰਾਂ ਦੇ ਵਿੱਚੋਂ। ਸੋ ਉਹ ਸੱਜਣ ਆਪਣੇ ਨਾਲ ਕਰ ਸਕਦੇ ਨੇ ਕੰਟੈਕਟ ਬਾਈ ਜੀ। ਫੁੱਲ ਟੌਪ ਕੁਆਲਿਟੀ ਤੇ ਅੰਦਰ ਤੁਹਾਡੇ ਅੱਗੇ ਆਪਾਂ ਚੀਜ਼ ਪੇਸ਼ ਕਰੀ ਦੀ ਆ, ਠੀਕ ਹੈ ਵੀਰੇ, ਚੀਜ਼ ਐਸੀ ਪੇਸ਼ ਕਰੀ ਦੀ ਹੈ, ਠੀਕ ਹੈ, ਜਿਹਦੇ ਵਿੱਚ ਮੰਨ ਕੇ ਚੱਲੋ ਕੋਈ ਤੁਹਾਨੂੰ ਜ਼ਿਆਦਾ ਮਿਹਨਤ ਕਰਨ ਦੀ ਲੋੜ ਨਹੀਂ ਪੈਂਦੀ ਮੇਰਾ ਭਰਾ, ਠੀਕ ਹੈ। ਆਪਣੇ ਆਂਡੇ ਬੱਚੇ ਕਢਾਓ, ਸੋਹਣੀ ਖੁਰਾਕ ਚਾਰੋ, ਬਾਕੀ ਤੁਹਾਨੂੰ ਪਤਾ ਜੀ ਮਾੜਾ ਮੋਟਾ ਹੱਥ ਪੱਲਾ ਸੱਜਣੋਂ ਮਾਰਨਾ ਪੈਂਦਾ, ਫਿਰ ਕਿਤੇ ਆ ਕੇ ਇਹੋ ਜਿਹੇ ਕਬੂਤਰ ਉੱਡਦੇ ਨੇ ਮੇਰਾ ਵੀਰ, ਠੀਕ ਹੈ। ਬਾਕੀ ਬਾਈ ਜੀ ਜਾਨਵਰ ਬਿਲਕੁਲ ਤੰਦਰੁਸਤ ਆ, ਤੰਦਰੁਸਤੀ ਤੁਸੀਂ ਇਹਨਾਂ ਦੀ, ਠੀਕ ਹੈ ਜੀ, ਖੁਦ ਜੱਜ ਕਰ ਸਕਦੇ ਹੋ। ਤੁਹਾਨੂੰ ਬਕਾਇਦਾ ਆਪਾਂ ਖੁੱਲ੍ਹੇ ਛੱਡ ਕੇ ਮੇਰਾ ਭਰਾ ਜਾਨਵਰ ਵਿਖਾਈ ਦੇ ਨੇ, ਤਾਂ ਜੋ ਬੰਦਾ ਜਾਨਵਰਾਂ ਦੀ ਤੁਰਨੀ ਫਿਰਨੀ ਪਲੱਸ ਇਹਨਾਂ ਦੀ ਗੁੜਕਣੀ, ਸ਼ਕਲ ਅਕਲ, ਰੰਗ ਰੂਪ, ਕੱਦ ਕਾਠੀ ਆਰਾਮ ਨਾਲ ਆਪਦੇ ਹਿਸਾਬ ਨਾਲ ਬੰਦਾ ਵੇਖ ਸਕੇ, ਠੀਕ ਹੈ। ਹੁਣ ਮੇਰਾ ਭਰਾ ਇਦੂ ਇਲਾਵਾ ਅਸੀਂ ਕਿਸੇ ਬੰਦੇ ਨੂੰ ਪਰਸਨਲ ਵੀਡੀਓ ਨਹੀਂ ਪਾ ਸਕਦੇ ਵੀਰੇ। ਜਿਹੜੇ ਬੰਦੇ ਨੂੰ ਮੰਨ ਕੇ ਚਲੋ ਦਸ ਤੋਂ ਬਾਰਾਂ ਮਿੰਟ ਦੀ ਵੀਡੀਓ ਹੁੰਦਾ ਜਾਨਵਰ ਨਹੀਂ ਸਮਝ ਆਇਆ ਨਾ, ਉਸ ਨੂੰ ਇੱਕ ਦੋ ਜਾਂ ਦੋ ਤਿੰਨ ਮਿੰਟਾਂ ਦੀ ਵੀਡੀਓ ਵਿੱਚ ਮੇਰਾ ਭਰਾ ਜਾਨਵਰ ਦੀ ਕੋਈ ਪਛਾਣ ਨਹੀਂ ਆਉਣੀ ਮੇਰਾ ਵੀਰ, ਠੀਕ ਹੈ। ਤੇ ਅੱਜ ਵੀ ਭਰਾ ਹੁਣ ਮੈਂ ਤੁਹਾਨੂੰ ਆਪਣੀ ਜੋੜੀ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ ਬਕਾਇਦਾ ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਮੇਰਾ ਭਰਾ ਤਸੱਲੀ ਬਖਸ਼ ਆਪਾਂ ਤੁਹਾਨੂੰ ਸ਼ੌਂਕ ਕਰਾਉਂਦੇ ਆ। ਬਸ ਤੁਸੀਂ ਵੀਡੀਓ ਵਿੱਚ ਮੇਰਾ ਵੀ ਲਾਸਟ ਤਾਈਂ ਬਣੇ ਰਹੋ ਤੇ ਦੱਸਿਓ ਵੀ ਦਰਸ਼ਕੋ ਕਮੈਂਟ ਕਰਕੇ ਕਿੱਦਾਂ ਦਾ ਲੱਗਾ ਤੁਹਾਨੂੰ ਅੱਜ ਵਾਲਾ ਆਪਣਾ ਇਹ ਟੌਪ ਕਲਾਸ ਦਾ ਜੋੜਾ। ਤਾਂ ਹਾਂਜੀ ਵੀ ਦਰਸ਼ਕ ਵੀਰੋ, ਆ ਕਰ ਲਓ ਜੀ ਦਰਸ਼ਨ ਆਪਣੇ ਵੱਡੇ ਕਬੂਤਰ ਦੇ, ਲਾਲ ਚੀਨੇ ਤੇ ਖੱਟੀਆਂ ਅੱਖਾਂ ਬਾਈ ਜੀ, ਠੀਕ ਹੈ। ਹਿੱਕ ਬਾਈ ਜੀ ਵਿੱਚੇ ਲਾਲ ਤੇ ਵਿੱਚੇ ਸਵਾਸਰੇ ਛਿੰਬਾ ਕਬੂਤਰ ਦੇ, ਛਾਤੀ ਤੁਸੀਂ ਸਾਰੀ ਚੈੱਕ ਕਰ ਸਕਦੇ ਹੋ। ਉਹ ਠਹਿਰ ਜਾ ਪੁੱਤ, ਠਹਿਰ ਜਾ, ਦੇਖੋ ਜੀ ਕਿੱਡਾ ਕੌੜ ਕਬੂਤਰ ਆ ਵੀਰੇ ਇਸ ਜਾਨਵਰ ਦੇ। ਠਹਿਰ ਜਾ, ਠਹਿਰ ਜਾ, ਕੀ ਹੁੰਦਾ। ਲਓ ਜੀ ਆ ਵੀਰੇ ਚੀੜਪਣ ਤੁਸੀਂ ਜਾਨਵਰ ਦਾ ਚੈੱਕ ਕਰ ਹੀ ਸਕਦੇ ਹੋ ਜੀ, ਫੁੱਲ ਚੀੜਾ ਜਾਨਵਰ ਆ, ਠੀਕ ਹੈ। ਕੁਆਲਿਟੀ ਇਸ ਕਬੂਤਰ ਦੇ ਵਿੱਚ ਬਾਈ ਜੀ ਇੰਨੀਆਂ ਨੇ ਨਾ, ਮੈਂ ਕਹਿੰਦਾ ਤੁਸੀਂ ਗੱਲਾਂ ਹੀ ਛੱਡ ਦਿਓ, ਐਡਾ ਆਪਣਾ ਟੌਪ ਕੁਆਲਿਟੀ ਦਾ ਇਹ ਵੱਡਾ ਕਬੂਤਰ ਆ। ਬਾਕੀ ਚਲੋ ਜਿਹੜੇ ਸੱਜਣ ਤਾਂ ਆਪਣੇ ਸ਼ਿਕਾਰੀ ਹੋਣਗੇ, ਉਹਨਾਂ ਮੇਰੇ ਭਰਾਵਾਂ ਨੇ ਜਾਨਵਰ ਨੂੰ ਵੇਖ ਕੇ ਸਮਝ ਜਾਣਾ, ਠੀਕ ਆ ਜੀ। ਕੱਦ ਕਾਠ, ਸ਼ਕਲ ਅਕਲ, ਰੰਗ ਰੂਪ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ। ਹਿੱਕ ਚੈੱਕ ਕਰ ਲਓ, ਦੇਖੋ ਜੀ ਜਿਹੋ ਜੀ ਹੈਕ ਵੀਰੇ ਉਹੋ ਜਿਹੀ ਨੋਕ ਆ ਤੇ ਉਹੋ ਜਿਹੀਆਂ ਹੀ ਨੌਂਦਰਾਂ ਦਾ ਆਪਣਾ ਇਹ ਵੱਡਾ ਕਬੂਤਰ। ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰੋ, ਦੇਖੋ ਜੀ ਹੱਥ ਜਾ ਕੇ ਦੇਖੋ ਕਿਵੇਂ ਘੁੱਗੂ ਜਿਹਾ ਬਣ ਕੇ ਬਹਿ ਜਾਂਦਾ ਕਬੂਤਰ, ਠੀਕ ਹੈ ਜੀ। ਬਿਲਕੁਲ ਬਾਈ ਜੀ ਖੱਟੀਆਂ ਅੱਖਾਂ ਦਾ ਆਪਣਾ ਇਹ ਕਬੂਤਰ ਆ ਜੀ ਬਾਬੇ ਧੰਨੇ ਵਾਲੇ ਕਬੂਤਰਾਂ ਦੇ ਵਿੱਚੋਂ, ਠੀਕ ਹੈ। ਤੇ ਆਹ ਬਾਈ ਜੀ ਦੂਜੇ ਸਾਈਡ ਦੀ ਅੱਖ ਆਪਣੇ ਜਾਨਵਰ ਦੀ, ਲਓ ਜੀ ਕਰੋ ਚੈੱਕ ਮੇਰਾ ਭਰਾ, ਠਹਿਰ ਜਾ ਠਹਿਰ ਜਾ, ਕਰੋ ਚੈੱਕ ਕੁਆਲਿਟੀ ਤੇ ਮੇਰਾ ਵੀਰ ਕਮੈਂਟ ਕਰਕੇ ਤੁਸੀਂ ਲਾਜ਼ਮੀ ਦੱਸਣਾ ਕਿੱਦਾਂ ਦਾ ਲੱਗਾ ਤੁਹਾਨੂੰ ਅੱਜ ਵਾਲਾ ਆਪਣਾ ਟੌਪ ਜਾਨਵਰ। ਤੇ ਆਹ ਬਾਈ ਜੀ ਜਾਨਵਰ ਆਪਣੇ ਦਾ ਪੱਲਾ ਚੈੱਕ ਕਰੋ, ਦੇਖੋ ਜੀ ਕਿਉਂ ਬਣਦੀ ਗੱਲਬਾਤ ਕਿ ਨਹੀਂ ਮੇਰਾ ਵੀਰ। ਦੇਖੋ ਜੀ ਕਿੱਡੇ ਨਿੱਗਰ ਚੌੜੇ ਪੱਲੇ, ਕੋਈ ਜੂੰ ਨਹੀਂ ਕੋਈ ਕੁਛ ਨਹੀਂ, ਚੈੱਕ ਕਰ ਸਕਦੇ ਹੋ ਜੀ। ਬਿਲਕੁਲ ਵੀਰੇ ਸਾਫ ਸੁਥਰੇ ਪੱਲਿਆਂ ਦਾ ਵੱਡਾ ਕਬੂਤਰ ਆਪਣਾ ਇਹ। ਇਹ ਜਾਨਵਰ ਦੀ ਵੀਡੀਓ ਆਪਾਂ ਪਹਿਲਾਂ ਲਾਈ ਸੀ, ਬਟ ਉਦੋਂ ਮੇਰਾ ਭਰਾ ਆਪਾਂ ਸੇਲ ਨਹੀਂ ਕਰਿਆ ਸੀ ਕਬੂਤਰ, ਇਹ ਸਾਡੇ ਦੂਜੇ ਬੰਦੇ ਨੇ ਮਨਾ ਕਰਤਾ ਸੀਗਾ, ਠੀਕ ਹੈ ਜੀ। ਤੇ ਆਹ ਸੱਜਣੋ ਅਗਲਾ ਪੱਲਾ ਜੀ ਆਪਣੇ ਜਾਨਵਰ ਦਾ, ਦੇਖੋ ਜੀ ਕਿਆ ਹੀ ਬਾਤ ਹੈ ਮੇਰਾ ਭਰਾ। ਉਹ ਦੇਖੋ ਆਹ ਪੱਲੇ 'ਚ ਡਾਰ ਹੁੰਦੀ ਆ ਵੀਰੇ, ਚੈੱਕ ਕਰ ਲਓ। ਇਹੋ ਜਿਹਾ ਪੱਲਾ ਜਿਸ ਕਬੂਤਰ ਵਿੱਚ ਤੁਹਾਨੂੰ ਮਿਲ ਗਿਆ ਨਾ, ਅੱਖਾਂ ਮੀਚ ਕੇ ਕਬੂਤਰ ਚੱਕ ਲਓ, ਕਿਉਂਕਿ ਵੀਰੇ ਪੱਲਿਆਂ ਦੇ ਸਹਾਰੇ ਕਬੂਤਰ ਨੇ ਉੱਡਣਾ ਹੁੰਦਾ ਆ, ਠੀਕ ਹੈ। ਬਾਕੀ ਬਲੱਡ ਵੀ ਹੋਵੇ ਫੇਰ ਹੀ ਫਾਇਦਾ। ਤੇ ਤੁਹਾਨੂੰ ਇਹਦੀ ਇੱਕ ਹੋਰ ਚੀਜ਼ ਵਿਖਾਉਣਾ ਜੀ, ਆਹ ਪਹਿਲਾਂ ਪੂਛ ਚੈੱਕ ਕਰ ਲਓ। ਪੂਛ ਦੇ ਉੱਤੇ ਮੇਰਾ ਭਰਾ ਕਾਲੇ ਚੋਟਾ ਜੀ, ਕਾਲੇ ਛੈਂਬਾ ਕਬੂਤਰ ਦੇ। ਆ ਲਓ ਜੀ ਆਹ ਪੂਛ ਚੈੱਕ ਕਰੋ, ਪੂੰਝੇ ਵਿੱਚ ਸੱਜਣੋ ਠੀਕ ਹੈ ਜੀ ਲਾਲ ਤੇ ਕਾਲੀਆਂ ਧਾਰੀਆਂ ਨੇ ਤੇ ਮੇਰਾ ਭਰਾ ਕਾਲੇ ਚੋਟਾ ਕਬੂਤਰ ਦੇ, ਠੀਕ ਹੈ। ਤੇ ਪੈਰਾਂ ਦੀ ਕੁਆਲਿਟੀ ਚੈੱਕ ਕਰਾਉਣਾ ਪਹਿਲਾਂ, ਜਮਾ ਬੰਦ ਜੋੜ, ਜਮਾ ਜਾਮਣੀ ਪੈਰਾਂ ਦਾ ਕਬੂਤਰ ਆ ਜੀ। ਨੌਂਦਰਾ ਚੈੱਕ ਕਰ ਲਓ, ਦੇਖੋ ਜੀ ਜਮਾ ਚੰਨ ਪੈਰੀ ਨੌਂਦਰਾ ਆਪਣੇ ਕਬੂਤਰ ਇਹ ਰੱਖਦਾ ਆ। ਬੈਠ ਵਾਲੀ ਥਾਂ ਦੇ ਵਿੱਚ ਮੇਰਾ ਭਰਾ ਲੱਪਾ ਆ ਕਬੂਤਰ ਦੇ, ਦੇਖੋ ਮੇਰਾ ਭਰਾ ਕਿੱਡਾ ਵੱਡਾ ਲੱਪਾ ਆ ਵੀਰੇ। ਇੱਥੋਂ ਮੇਰਾ ਭਰਾ ਬੰਦੇ ਨੂੰ ਬਲੱਡ ਲਾਈਨ ਦਾ ਅੰਦਾਜ਼ਾ ਹੋ ਜਾਂਦਾ ਆ, ਠੀਕ ਹੈ, ਕਿ ਹਾਂ ਬਈ ਕਬੂਤਰ ਦੇ ਵਿੱਚ ਬਾਕੀ ਚੀਜ਼ ਹੈਗੀ ਆ, ਠੀਕ ਹੈ। ਤੇ ਵੀਰੇ ਹੋਰ ਹੀ ਹਿਸਾਬ ਦਾ ਕਬੂਤਰ ਆ, ਚੀੜਾ ਆ, ਜਲਦੀ ਮਸਤ ਨਹੀਂ ਹੁੰਦਾ ਕਬੂਤਰ ਇਹ, ਠੀਕ ਹੈ। ਤੇ ਆਹ ਮੇਰਾ ਭਰਾ ਦੂਜੇ ਸਾਈਡ ਦੀ ਮੇਰਾ ਵੀ ਤੁਸੀਂ ਅੱਖ ਚੈੱਕ ਕਰ ਲਿੱਤੀ ਆ, ਬਾਕੀ ਮੁਕੰਮਲ ਆਪਣਾ ਕਬੂਤਰ। ਤੇ ਆਹ ਸੀਗਾ ਦਰਸ਼ਕੋ ਆਪਣਾ ਮੁਕੰਮਲ ਕਬੂਤਰ। ਤੇ ਆਓ ਵੀਰ, ਨਾਲੇ ਇੱਕ ਗੱਲ ਮੇਰਾ ਭਰਾ ਮੈਂ ਹੋਰ ਕਲੀਅਰ ਕਰ ਦੇਣੀ ਚਾਹੁੰਦਾ ਵੀਰੇ, ਹੁਣ ਜਿਵੇਂ ਆਹ ਵੱਡੇ ਕਬੂਤਰ ਆ, ਹੁਣ ਇਹਨਾਂ ਨੂੰ ਅਸੀਂ ਮਿਰਾਬ ਵਾਲੇ ਕਬੂਤਰ ਤਾਂ ਕਵਾਂਗੇ ਨਹੀਂ ਮੇਰਾ ਭਰਾ, ਜਿਹੜੀ ਬਰੀਡ ਹੈਗੀ ਮੇਰਾ ਭਰਾ ਨਾਮ ਅਸੀਂ ਲਵਾਂਗੇ, ਠੀਕ ਹੈ। ਬਾਕੀ ਮੰਨਣਾ ਨਾ ਮੰਨਣਾ, ਤੇ ਜਿਹਨਾਂ ਨੂੰ ਸਾਡੀ ਵੀਡੀਓ ਮੇਰਾ ਭਰਾ ਨਹੀਂ ਚੰਗੀ ਲੱਗਦੀ ਨਾ ਵੇਖਿਆ ਕਰੋ ਵੀਰੇ, ਠੀਕ ਹੈ। ਬਾਕੀ ਜਿਹੜੇ ਭਰਾ ਆਪਾਂ ਨੂੰ ਸਪੋਰਟ ਕਰਦੇ ਆ, ਪਿਆਰ ਕਰਦੇ ਆ ਤੇ ਵਧੀਆ ਕਮੈਂਟ ਕਰਦੇ ਆ, ਉਹਨਾਂ ਭਰਾਵਾਂ ਦਾ ਦਿਲੋਂ ਧੰਨਵਾਦ ਆ। ਤੇ ਆਓ ਦਰਸ਼ਕੋ ਹੁਣ ਮੈਂ ਤੁਹਾਨੂੰ ਵਿਖਾਉਣਾ ਇਸ ਕਬੂਤਰ ਦੇ ਨਾਲ ਜਿਹੜੀ ਕਬੂਤਰੀ ਮਿਲੀ ਵੀ ਆ, ਠੀਕ ਹੈ ਜੀ। ਹਾਂਜੀ ਵੀ ਦਰਸ਼ਕੋ ਆ ਕਰ ਲਓ ਦੀਦਾਰ ਜੀ ਆਪਣੀ ਰਾਣੀ ਸੁੰਦਰਾ ਦੇ, ਚੈੱਕ ਕਰੋ ਮੇਰਾ ਭਰਾ ਮਾਦੀ ਆਪਣੀ ਦੀ ਕੁਆਲਿਟੀ, ਰੰਗ ਰੂਪ, ਸ਼ਕਲ ਅਕਲ, ਠੀਕ ਹੈ ਵੀਰੇ। ਹੁਣ ਬਲੱਡ ਲਾਈਨ ਹੈਗੀ ਆ ਤਾਂ ਤੁਹਾਨੂੰ ਪਤਾ ਹੀ ਆ ਜੀ, ਪਿਓਰ ਬਾਬੇ ਧੰਨੇ ਵਾਲੇ ਕਬੂਤਰਾਂ ਵਿੱਚੋਂ ਤੁਹਾਨੂੰ ਚੈੱਕ ਕਰੋ ਜੀ ਵੀਰੇ। ਕਬੂਤਰੀ ਦੀ ਖਾਸੀਅਤ ਆ ਇਹ ਕੱਕੇ ਬੱਚੇ ਕੱਢਦੀ ਆ ਮੇਰਾ ਵੀਰੇ, ਠੀਕ ਹੈ। ਗੂੜੀਆਂ ਹਿੱਕਾਂ ਦੇ ਲਾਲ ਸਿਰੇ, ਠੀਕ ਹੈ, ਲਾਲ ਚੀਨੇ ਪਲੱਸ ਕੱਕੇ, ਦੂਜੀ ਤੀਜੀ ਝੋਲੀ ਦੇ ਵਿੱਚ ਕੱਕੇ ਬੱਚੇ ਨੇ ਕੱਢਣੇ ਹੀ ਕੱਢਣੇ ਮੇਰਾ ਭਰਾ, ਜੇ ਤੁਸੀਂ ਇਹਨਾਂ ਨੂੰ ਗਾਂਹ ਕ੍ਰਾਸ ਬਾਬੇ ਧੰਨੇ ਵਾਲੇ ਕਬੂਤਰਾਂ ਵਿੱਚ ਹੀ ਕਰੋਗੇ। ਬਾਕੀ ਜੇ ਹੋਰ ਬਲੱਡ ਦੇ ਵਿੱਚ ਪਾਤਾ ਤਾਂ ਆਪਾਂ ਕੁਝ ਕਹਿ ਨਹੀਂ ਸਕਦੇ ਮੇਰਾ ਵੀਰ। ਚੈੱਕ ਕਰੋ ਰੰਗ ਰੂਪ, ਸ਼ਕਲ ਅਕਲ, ਕੱਦ ਕਾਠ। ਆ ਲਓ ਜੀ ਆ ਰੰਗ ਰੂਪ ਚੈੱਕ ਕਰ ਲਓ ਜੀ ਆਪਣੀ ਤੁਸੀਂ ਮਾਦੀ ਦਾ, ਗਿੱਚੀ ਦੀ ਸਾਰੀ ਚਿੱਟੀ ਆ ਗਲਾ, ਠੀਕ ਆ, ਬਿਲਕੁਲ ਚਿੱਟੀਆਂ ਅੱਖਾਂ, ਕੱਕੇ ਟੂਸੇ, ਕੱਕੀ ਪੂਛ ਮੇਰਾ ਭਰਾ। ਅੱਖ ਦੀ ਮੇਰਾ ਵੀਰ ਕੁਆਲਿਟੀ ਚੈੱਕ ਕਰੋ, ਦੇਖੋ ਜੀ ਬਿਲਕੁਲ ਚਿੱਟੀਆਂ ਅੱਖਾਂ ਦੀ ਵੀਰੇ ਆਪਣੀ ਇਹ ਮਾਦੀ ਆ, ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਹੈ। ਬਿਲਕੁਲ ਦੁੱਧ ਚਿੱਟੀਆਂ ਸਾਫ਼ ਅੱਖਾਂ ਦੀ ਆਪਣੀ ਕਬੂਤਰੀ। ਹੈਕ ਚੈੱਕ ਕਰੋ ਜੀ ਮਾਦੀ ਆਪਣੀ ਦੀ, ਦੇਖੋ ਸਾਰੀ ਲਾਲ ਚੀਨੀ ਹੈ, ਵੀਰੇ ਮੇਨ ਗੱਲ ਵਜੂਦ ਬਹੁਤ ਸੋਹਣਾ, ਬਾਕੀ ਆਹ ਢੂਈ ਵੀ ਤੁਸੀਂ ਚੈੱਕ ਕਰ ਸਕਦੇ ਹੋ ਕਿਵੇਂ ਕਾਠੀ ਜੀ ਬਣੀ ਹੋਈ ਹੈ ਕਬੂਤਰੀ ਆਪਣੀ ਦੇ। ਤੇ ਆਹ ਬਾਈ ਜੀ ਤੁਸੀਂ ਇਸ ਬੰਨੇ ਮੇਰਾ ਭਰਾ ਮਾਦੀ ਆਪਣੀ ਚੈੱਕ ਕਰ ਲਓ, ਹੈਕ ਚੈੱਕ ਕਰੋ, ਦੇਖੋ ਜੀ। ਠੀਕ ਹੈ, ਹੁਣ ਵੀਰੇ ਇਹੋ ਜਿਹੇ ਕਬੂਤਰਾਂ ਨੂੰ ਅਸੀਂ ਬਾਬੇ ਧੰਨੇ ਵਾਲੇ ਕਬੂਤਰ ਨਾ ਕਹਾਂਗੇ ਤਾਂ ਕੀ ਕਹਾਂਗੇ, ਤੁਸੀਂ ਆਪ ਹੀ ਦੱਸ ਦਿਓ। ਤੇ ਆਹ ਮੇਰਾ ਭਰਾ ਦੂਜੇ ਸਾਈਡ ਦੀ ਅੱਖ ਮੇਰਾ ਵੀਰ ਤੁਸੀਂ ਚੈੱਕ ਕਰ ਲਓ, ਬਿਲਕੁਲ ਚਿੱਟੀਆਂ ਅੱਖਾਂ, ਕੋਈ ਅੱਖ ਦੇ ਵਿੱਚ ਲਾਲਗੀ ਨਹੀਂ, ਕੋਈ ਕਹੋ ਨਹੀਂ, ਜਦ ਕਿ ਸੱਜਣੋ ਸ਼ਾਮ ਦੇ ਟਾਈਮ ਆਪਾਂ ਵੀਡੀਓ ਸ਼ੂਟ ਕਰ ਰਹੇ ਹਾਂ। ਤੇ ਆਹ ਮੇਰਾ ਭਰਾ ਮਾਦੀ ਆਪਣੀ ਦਾ ਪੱਲਾ ਲਓ ਜੀ, ਆ ਬਗਲ ਵੀਰੇ ਚੈੱਕ ਕਰ ਲਓ, ਸਾਰੀ ਲਾਲ ਚੀਨੀ ਆ। ਠੀਕ ਹੈ, ਬਾਕੀ ਚੀੜਪਣ ਤੁਸੀਂ ਕਬੂਤਰੀ ਅੰਦਰ ਵੀ ਚੈੱਕ ਕਰ ਸਕਦੇ ਹੋ ਜੀ, ਜਿਵੇਂ ਆਪਣੇ ਕਬੂਤਰ ਦੇ ਵਿੱਚ ਸੀਗਾ ਤੇ ਉਵੇਂ ਮਾਦੀ ਦੇ ਵਿੱਚ ਆ। ਦੇਖੋ ਕਿਉਂ ਕਿਵੇਂ ਛਡਾਉਂਦੀ ਹੈ ਕਬੂਤਰੀ ਵੀਰੇ, ਪਤਾ ਲੱਗ ਜਾਂਦਾ ਜ਼ੋਰ ਵਾਲੇ ਜਾਨਵਰਾਂ ਦਾ ਆਹ ਚੀਜ਼ ਤੋਂ। ਜਮਾਂ ਸੱਜਣੋਂ ਪੂਛ ਤਾਂ ਹੀ ਕੰਨੀਆਂ ਰੱਖਦੀ ਹੈ ਕਬੂਤਰੀ ਇਹ। ਤੇ ਆਹ ਮੇਰਾ ਭਰਾ ਅਗਲਾ ਪੱਲਾ ਜੀ ਆਪਣੀ ਮਾਦੀ ਦਾ, ਸੇਮ ਸੱਜਣੋਂ ਉਹੀ ਪ੍ਰੋਸੈਸ ਆ, ਇਧਰੋਂ ਵੀ ਇਹਦੀਆਂ ਬਗਲਾਂ ਸਾਰੀਆਂ ਲਾਲ ਆ ਜੀ, ਵਿੱਚੋਂ ਲਾਲ ਤੀਲੀਆਂ ਨੇ, ਚੈੱਕ ਕਰ ਸਕਦੇ ਹੋ। ਠੀਕ ਹੈ, ਪੂਛ ਦੀ ਸਾਰੀ ਕੱਕੀ ਬੰਦ ਪੂਛ ਹੈ, ਵਿੱਚੋਂ ਨਵੀਂ ਪੂਛ ਆ ਰਹੀ ਹੈ, ਚੈੱਕ ਕਰ ਸਕਦੇ ਹੋ, ਬਿਲਕੁਲ ਬੰਦ ਪੂਛ ਦੀ ਆਪਣੀ ਇਹ ਮਾਦੀ ਹੈ। ਤੇ ਆਹ ਸੱਜਣੋ ਜਮਾਂ ਬੰਦ ਜੋੜ, ਲਾਲ ਸੁਰਖ ਪੈਰ ਨੇ ਤੇ ਪੈਰ ਦੇ ਵਿੱਚ ਮੇਰਾ ਵੀਰ ਪੱਕੀ ਰਿੰਗ ਲੱਗੀ ਹੋਈ, ਨੰਬਰ ਲੱਗਿਆ ਹੋਇਆ ਮੇਰਾ ਭਰਾ ਅਠਾਨਵੇਂ ਨੰਬਰ। ਆ ਲਓ ਜੀ, ਇਹ ਸੀਗੀ ਦਰਸ਼ਕੋ ਆਪਣੀ ਮੁਕੰਮਲ ਮਾਦੀ, ਠੀਕ ਹੈ, ਜਿਹੜੀ ਉਸ ਕਬੂਤਰ ਦੇ ਨਾਲ ਮਿਲੀ ਵੀ ਹੈ ਜੀ। ਤੇ ਆਓ ਦਰਸ਼ਕੋ ਹੁਣ ਮੈਂ ਤੁਹਾਨੂੰ ਜੋੜਾ ਇਹ ਦੁਬਾਰਾ ਤੋਂ ਛੱਡ ਕੇ ਵਿਖਾਉਣਾ, ਠੀਕ ਹੈ। ਪ੍ਰਾਈਜ਼ ਵੀਰੇ ਵਿੱਚ ਆਪਾਂ ਮੈਂਸ਼ਨ ਤੁਹਾਨੂੰ ਕਰ ਹੀ ਦਿੱਤਾ ਆ, ਠੀਕ ਹੈ। ਤੇ ਆਓ ਵੀਰ ਹੁਣ ਮੈਂ ਤੁਹਾਨੂੰ ਜੋੜੀ ਇਹ ਦੁਬਾਰਾ ਤੋਂ ਜਾਲ ਦੇ ਵਿੱਚ ਤੁਰਦੀ ਫਿਰਦੀ ਛੱਡ ਕੇ ਵਿਖਾਉਣਾ। ਠਹਿਰ ਜਾ, ਠਹਿਰ ਜਾ, ਕੀ ਹੁੰਦਾ ਤੈਨੂੰ। ਤਾਂ ਹਾਂਜੀ ਵੀ ਦਰਸ਼ਕੋ, ਆ ਤੁਸੀਂ ਦੁਬਾਰਾ ਤੋਂ ਮੇਰਾ ਭਰਾ ਮਾਦੀ ਆਪਣੀ ਦੀ ਮੁਕੰਮਲ ਮੇਰਾ ਵੀਰ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਸਕਦੇ ਹੋ। ਦੇਖੋ ਜੀ, ਤੁਹਾਨੂੰ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ, ਬਕਾਇਦਾ ਕੱਲੀ ਕੱਲੀ ਚੀਜ਼ ਦਾ ਆਪਾਂ ਤੁਹਾਨੂੰ ਸ਼ੌਂਕ ਕਰਾਇਆ। ਠੀਕ ਹੈ ਜੀ, ਰੰਗ ਰੂਪ ਸ਼ਕਲ ਅਕਲ ਕੱਦ ਕਾਠ ਬਾਈ ਜੀ ਤੁਹਾਡੀ ਸਕਰੀਨ ਦੇ ਸਾਹਮਣੇ ਆ। ਠੀਕ ਹੈ, ਬਾਕੀ ਡਿਲੀਵਰੀ ਇਹਨਾਂ ਦੀ ਆਲ ਪੰਜਾਬ ਆ, ਇਸ ਤੋਂ ਇਲਾਵਾ ਮੇਰਾ ਭਰਾ ਦਿੱਲੀ, ਚੰਡੀਗੜ੍ਹ ਤੇ ਅੰਬਾਲਾ, ਇੱਥੋਂ ਤਾਈਂ ਮੇਰਾ ਵੀਰ ਜਾਨਵਰ ਆਪਣੇ ਜਾਂਦੇ ਨੇ। ਬਾਕੀ ਆ ਤੁਸੀਂ ਮੁਕੰਮਲ ਜੋੜੇ ਨੂੰ ਮੇਰਾ ਭਰਾ ਦੁਬਾਰਾ ਤੋਂ ਕਰ ਸਕਦੇ ਹੋ ਚੈੱਕ। ਠੀਕ ਹੈ ਜੀ, ਆਂਡੇ ਬੱਚਿਆਂ ਦੀ ਵੀਰੇ ਆਪਣੀ ਫੁੱਲ ਬਟਾ ਫੁੱਲ ਗਾਰੰਟੀ ਹੈ। ਤੇ ਡਿਲੀਵਰੀ ਇਹਨਾਂ ਦੀ ਆਲ ਪੰਜਾਬ ਆ, ਇਸ ਤੋਂ ਇਲਾਵਾ ਤੁਹਾਨੂੰ ਦਿੱਲੀ, ਚੰਡੀਗੜ੍ਹ, ਅੰਬਾਲਾ, ਠੀਕ ਹੈ, ਸੋਨੀਪਤ, ਪਾਣੀਪਤ, ਕਰਨਾਲ ਤੇ ਲਾਸਟ ਬਾਈ ਜੀ ਆਪਣਾ ਗੁੜਗਾਉਂ। ਬਾਕੀ ਪੰਜਾਬ ਦੇ ਕਿਸੇ ਜ਼ਿਲ੍ਹੇ, ਕਸਬੇ, ਪਿੰਡ ਦੇ ਅੰਦਰ ਤੁਸੀਂ ਆਪਣੇ ਤੋਂ ਬੱਸ ਦੇ ਰਾਹੀਂ ਮੇਰਾ ਵੀ ਡਿਲੀਵਰੀ ਆਪਣੀ ਜਾਂਦੀ ਹੈ, ਉਦੋਂ ਤਾਈਂ ਜਾਨਵਰ ਤੁਸੀਂ ਆਪਣੇ ਡਿਲੀਵਰ ਕਰਵਾ ਸਕਦੇ ਹੋ। ਸੋ ਠੀਕ ਹੈ ਵੀ ਦਰਸ਼ਕੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਈ ਜੀ ਨਸਲ ਦੇ ਵਿੱਚੋਂ ਤੁਹਾਨੂੰ ਪਤਾ ਹੀ ਆ ਹਰ ਵਾਰ ਦੀ ਤਰ੍ਹਾਂ ਨਵੇਂ ਟੌਪ ਤੇ ਬਾਈ ਜੀ ਬਲੱਡ ਲਾਈਨ ਦੇ ਵਿੱਚੋਂ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।